ਮੇਰਾ ਨਾਮ ਪਵਨ ਕੁਮਾਰ ਹੈ ਜੀ। ਕਿਹੜਾ ਇਲਾਕਾ? ਇਹ ਠਾਣਾ ਸਲਾਮਾਬਾਦ ਦਾ ਇਲਾਕਾ ਜੀ। ਹਾਂਜੀ ਕੀ ਗੱਲ ਹੈ ਜੀ? ਰਾਤ 3 ਵਜੇ ਕੇ 5 ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ ਜਿਹਨੂੰ ਸੁਣ ਕੇ ਅਸੀਂ ਸਾਰੇ ਘਬਰਾ ਗਏ। ਹਾਂਜੀ। ਲੇਕਿਨ ਯਕਦਮ ਅਸੀਂ ਉੱਠ ਪਏ ਲੇਕਿਨ ਨਾ ਜ਼ਬਰਦਸਤ ਧਮਾਕਾ ਵਿਵਾਸੋਂ ਕੇ ਸਾਰੇ ਲੋਕ ਬਾਹਰ ਆਏ ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਹਾਂਜੀ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚਲ ਗਏ ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ ਇੱਕ ਡਰ ਦਾ ਮਾਹੌਲ ਹੈ ਇਹ ਅਸੀਂ ਵੀ ਸਾਰੇ ਠਾਣੇ ਸਲਾਮਾਂਬਾਲਾ ਕੇ ਰਹਿਨੇ ਅਸੀਂ ਵੀ ਸਾਰੇ ਘਬਰਾ ਗਏ ਆ ਡਰ ਗਏ ਆ ਕਿ ਇਹ ਕਰਮਵਾਰ ਜਿਹੜਾ ਮਜੀਠੇ ਠਾਣੇ 'ਚ ਕਦੀ ਹਮਲਾ ਹੋ ਰਿਹਾ ਕਦੀ ਕਿਸੇ ਠਾਣੇ ਤੇ ਹਮਲਾ ਹੋ ਰਿਹਾ ਇਹ ਕਿਤੇ ਠਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਯਾ ਕਿਤੇ ਲਾਗੇ ਚਾਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ ਇਸ ਉਹ ਵੀ ਵਿਖੇ ਕਿ ਥਾਣੇ ਸਲਾਮਾਬਾਦ ਦੇ ਅੰਦਰ ਵੀ ਪੁਲਿਸ ਬਾਈ ਫੇਰ ਤੇ ਲੱਗੇ ਬੱਤੀਆਂ ਬੁੱਤੀਆਂ ਠੀਕ ਕਰਨ ਦੇ ਸਭ ਕੁਝ ਦੇ ਟੀਨਾ ਟੁਨਾ ਉੱਡੀਆਂ ਪਈਆਂ ਨੇ ਹਾਂਜੀ ਲੱਗਦਾ ਕਿ ਜਿਹੜਾ ਹਮਲਾ ਹੈ ਉਠਾਣਾ ਸਲਾਮਾਬਾਦ ਚ ਹੀ ਹੋਇਆ ਹੈ ਲੇਕਿਨ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਉਹ ਜੱਜ ਨਹੀਂ ਕਰ ਪਾਏ ਕਿ ਹਮਲਾ ਹੋਇਆ ਕਿੱਥੇ ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ ਐ ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਹਿੰਦੇ ਨੇ ਬਸਪੋਟਕਸ ਮਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਆਂ ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ ਹਾਂ ਜੀ ਹਾਂਜੀ ਸਰ ਜਿਹੜਾ ਦੱਸਿਆ ਜਾ ਰਹੀ ਥਾਣਾ ਲਾਹੌੜਾ ਦੇ ਵਿੱਚ ਜਾਂ ਬਾਹਰ ਬਲਾਸਟ ਪੈ ਕੀ ਕਰਨਾ ਚਾਹੁੰਦੇ ਆਂ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆਂ ਐਸਐਸਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਵਿੱਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਡ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੋਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਨੇ ਆਲਾ ਗੁਰੂ ਦੇ ਦੋਨੇ ਭਰਾ ਨੇ ਇੱਕ ਜੂਵਿਨਾਈਲਾ ਲੜਕਾ ਉਹਦਾ ਨਾਮ ਨਹੀਂ ਆਪਾਂ ਦੱਸੇ ਦੂਜਾ ਜਸ਼ਨਪ੍ਰੀਤ ਐ ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆ ਨੂੰ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਿਉਂਕਿ ਹੁਣ ਸਕੰਜਾ ਕਾਫੀ ਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਆਵਾਨ ਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ ਉਹ ਵੀ ਜਿਹੜਾ ਇਹਦੇ ਵਿੱਚ ਵੌਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੈਂਸ 'ਚ ਵੀ ਉਹ ਗੱਲ ਦੱਸੀ ਸੀਗੀ ਅਮਨ ਖੋਕਰ ਅਮਨ ਖੋਕਰ ਨਾਮ ਦਾ ਲੜਕਾ ਪਹਿਲਾਂ ਵੀ ਵੌਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨੇ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਸਰ ਆਕਾ ਕੀ ਵਜ੍ਹਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤੈਸਿਲ ਪਾਈ ਜਾ ਰਹੀ ਹੈ ਨਹੀਂ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਐਕਚੁਅਲੀ ਆਪਣੀ ਹੋਂਦ ਹਰ ਇੱਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸ ਟੂ ਹੈ ਔਰ ਜਲਦੀ ਤੋਂ ਔਰ ਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀਤਾ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਤੀਨਾ ਜਿਹੜੀਆਂ ਉੱਪਰ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ ਅਸੀਂ ਕੱਬੇ ਕੀਤੀ ਤੀਨਾ ਨਵੀਆਂ ਪਾਈਆਂ ਜਾ ਰਹੀ ਸੀ ਸਵੇਰੇ 4 ਵਜੇ ਉਸ ਵੇਲੇ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾ ਆਈ ਹੋਈ ਸੀ ਸਰ ਬਾਹਰ ਮੈਂ ਤੱਕ ਅਜੇ ਕੁਲਕੈ ਨਹੀਂ ਰਹਿ ਵੀ ਤੇ ਬਾਹਰ ਨੌਇਸ ਤਾਂ ਆਈ ਹੈ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਸਰ 12 ਦੇ ਲਈ ਆਪਾਂ ਦੁਸ਼ੀ ਫੜੇ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਵੀ ਬਾਰ-ਬਾਰ ਪੁਲਿਸ ਥਾਣੇ ਨਾਲ ਦੇ ਕੋ ਮਾੜਾ ਮਟਾ ਗਲੂਤ ਮਿਲਿਆ ਉਹ ਲੱਗੇ ਹੈ ਜੀ ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨਾਂ 'ਚ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜ 'ਸਤੇ ਚੱਲ ਰਿਹਾ ਹੈ